ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਵਡਹੰਸ ਮਹੱਲਾ ਪੰਜਵਾਂ ਘਰ ਦੂਜਾ ਦੇ ਨੌਵੇਂ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਮੇਰੇ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਮੇਰੇ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਜੇ ਸੋ ਖੇਲ ਖਲਾਈਏ ਬਾਲਕ, ਰਹਿ ਨ ਸਕੇ ਬਿਨ ਖੀਰੇ। ਮੇਰੇ ਅੰਤਰ ਭੁਖ ਨਾ ਉਤਰੇ ਅਮਾਲੀ, ਜੇ ਸੋ ਭੋਜਨ ਮੈਂ ਨੀਰੇ। ਮੇਰੇ ਮਨ ਤਨ ਪ੍ਰੇਮ ਪ੍ਰੇਮ ਕਾ, ਬਿਨ ਦਰਸ਼ਨ ਕਿਉ ਮਨ ਧੀਰੇ। ਸੁਣ ਸੱਜਣ ਮੇਰੇ ਪ੍ਰੀਤਮ ਭਾਈ, ਮੈਂ ਮੇਲੋ ਮਿੱਤਰ ਸੁਖ ਦਾਤਾ। ਉਹ ਜੀ ਕੀ ਮੇਰੀ ਸਭ ਬੇਦਨ ਜਾਣੇ, ਨਿਤ ਸੁਣਾਵੇ ਹਰ ਕੀਆ ਬਾਤਾ। ਹਉ ਇਕ ਖਿਨ ਤਿਸ ਬਿਨ ਰਹਿ ਨ ਸਕਾਂ, ਜੋ ਚਾਤ੍ਰਿਕ ਜਲ ਕਿਉ ਬਿਲ ਲਾਤਾ। ਹਉ ਕਿਆ ਗੁਣ ਤੇਰੇ ਸਾਰ ਸਮਾਲੀ, ਮੈਂ ਨਿਰਗੁਣ ਕਿਉ ਰਖ ਲੇਤਾ। ਹਉ ਪਈ ਉਡੀਣੀ ਕੰਤ ਕਿਉ ਅਮਾਲੀ, ਸੋ ਪਿਰ ਕਦ ਨੈਣੀ ਦੇਖਾ। ਸਭ ਰਸ ਭੋਗਣ ਵਿਸਰੇ, ਬਿਨ ਪਿਰ ਕਿਤੇ ਨ ਲੇਖਾ। ਏ ਕਾਪੜ ਤਨ ਨ ਸੁਖਾਵਈ, ਕਰ ਨ ਸਕਿਓ ਹਉ ਵੇਸਾ। ਜਿਨੀ ਸਖੀ ਲਾਲ ਰਾਵਿਆ ਪਿਆਰਾ, ਤਿਨ ਆਗੇ ਹਮ ਅਦੇਸਾ। ਮੈਂ ਸਭ ਸਿਗਾਰ ਬਣਾਇਆ ਅਮਾਲੀ, ਬਿਨ ਪਿਰ ਕਾਮ ਨ ਆਏ। ਜਾਸੈ ਬਾਤ ਨ ਪੁੱਛਿਆ ਅਮਾਲੀ, ਤਾਂ ਬਿਰਥਾ ਜੋਬਨ ਸਭ ਜਾਏ। ਧੰਨ ਧੰਨ ਤੇ ਸੁਹਾਗਣੀ ਅਮਾਲੀ, ਜਿਨ ਸੋ ਰਿਆ ਸਮਾਏ। ਹਉ ਵਾਰਿਆ ਤਿਨ ਸੁਹਾਗਣੀ ਅਮਾਲੀ, ਤਿਨ ਕੇ ਦੋਵਾਂ ਸਦ ਪਾਏ। ਜਿਚਰ ਦੂਜਾ ਭਰਮ ਸਾ ਅਮਾਲੀ, ਤਿਚਰ ਮੈਂ ਜਾਣਿਆ ਪ੍ਰਭ ਦੂਰੇ। ਜਾ ਮਿਲਿਆ ਪੂਰਾ ਸਤਿਗੁਰ ਅਮਾਲੀ, ਤਾਂ ਆਸਾ ਮਨਸਾ ਸਭ ਪੂਰੇ। ਮੈਂ ਸਰਬ ਸੁਖਾਂ ਸੁਖ ਪਾਇਆ ਅਮਾਲੀ, ਫਿਰ ਸਰਬ ਰਿਆ ਭਰਪੂਰੇ। ਜਨ ਨਾਨਕ ਹਰ ਰੰਗ ਮਾਣਿਆ ਅਮਾਲੀ, ਗੁਰ ਸਤਿਗੁਰ ਕੇ ਲਗ ਪੈਰੇ। ਜਨ ਨਾਨਕ ਹਰ ਰੰਗ ਮਾਣਿਆ ਮਾਲੀ, ਗੁਰ ਸਤਿਗੁਰ ਕੇ ਲਗ ਪੈਰੇ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਮੇਰੇ ਅੰਦਰ ਮੇਰੇ ਪਿਆਰੇ ਸਤਿਗੁਰੂ ਨੂੰ ਮਿਲਣ ਦੀ ਚਾਹ ਹੈ ਜੀ। ਫਿਰ ਗੁਰੂ ਜੀ ਆਖਦੇ ਨੇ, ਮੈਂ ਕਿਸ ਤਰ੍ਹਾਂ ਆਪਣੇ ਪੂਰੇ ਗੁਰੂ ਸਤਿਗੁਰੂ ਰੂਪ ਗੁਰਸ਼ਬਦ Gurbani ਨਾਮ ਨੂੰ ਪ੍ਰਾਪਤ ਕਰਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਜੇ ਬਾਲਕ ਨੂੰ ਅਸੀਂ ਜਿੰਨੀ ਦੇਰ ਮਰਜ਼ੀ ਖਿਡਾਈਏ, ਤੇ ਉਸਨੂੰ ਹੋਰ ਚੀਜ਼ਾਂ ਦੇਈਏ। ਫਿਰ ਗੁਰੂ ਜੀ ਆਖਦੇ ਹਨ, ਪਰ ਉਹ ਬਾਲਕ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ ਜੀ। ਫਿਰ ਗੁਰੂ ਜੀ ਆਖਦੇ ਨੇ, ਭਾਈ ਮੇਰੇ ਅੰਦਰੋਂ ਪਰਮੇਸ਼ਰ ਪ੍ਰਭ ਦੇ ਦਰਸ਼ਨ ਦੀ ਭੁੱਖ ਨਹੀਂ ਜਾਂਦੀ ਜੀ। ਭਾਵੇਂ ਮੈਨੂੰ ਮੇਰੇ ਸਾਹਮਣੇ ਸੌ ਤਰ੍ਹਾਂ ਦੇ ਭੋਜਨ ਪਰੋਸ ਕੇ ਮੇਰੇ ਕੋਲ ਰੱਖ ਦਿਓ ਜੀ। ਫਿਰ ਗੁਰੂ ਜੀ ਆਖਦੇ ਹਨ, ਮੇਰੇ ਮਨ ਤਨ ਵਿੱਚ ਪ੍ਰੀਤਮ ਪਰਮੇਸ਼ਰ ਦਾ ਪ੍ਰੇਮ ਹੈ ਜੀ, ਅਤੇ ਬਿਨਾਂ ਪਰਮੇਸ਼ਰ ਪ੍ਰਭ ਦੇ ਦਰਸ਼ਨ ਦੇ ਮੇਰਾ ਮਨ ਧੀਰਜ ਕਿਸ ਤਰ੍ਹਾਂ ਕਰੇ ਜੀ, ਮੇਰੇ ਮਨ ਨੂੰ ਧੀਰਜ ਕਿਸ ਤਰ੍ਹਾਂ ਆਵੇ। ਫਿਰ ਗੁਰੂ ਜੀ ਆਖਦੇ ਹਨ, ਹੇ ਮੇਰੇ ਸੱਜਣ ਭਾਈ, ਮੇਰੀ ਬੇਨਤੀ ਸੁਣੋ ਜੀ ਅਤੇ ਮੈਨੂੰ ਸੁੱਖ ਦੇਣ ਵਾਲੇ ਮਿੱਤਰ ਰੂਪ ਗੁਰਸ਼ਬਦ Gurbani ਨਾਮ ਦੇਣ ਵਾਲੇ ਨਾਲ ਮਿਲਾ ਦਿਓ ਜੀ, ਜੋ ਮੇਰੀ ਜਿੰਦ ਦੀ ਸਾਰੀ ਪੀੜ ਨੂੰ ਜਾਣੇ ਜੀ ਅਤੇ ਨਿੱਤ ਮੈਨੂੰ ਪਰਮੇਸ਼ਰ ਹਰ ਦੀਆਂ ਗੱਲਾਂ ਗੱਲਾਂ ਸੁਣਾਵੇ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਪਰਮੇਸ਼ਰ ਪ੍ਰਭ ਤੋਂ ਬਿਨਾਂ ਇੱਕ ਛਿਨ ਪਲ ਲਈ ਵੀ ਨਹੀਂ ਰਹਿ ਸਕਦੀ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਸ ਤਰ੍ਹਾਂ ਪਪੀਹਾ ਜਲ ਦੀ ਸਵਾਤੀ ਬੂੰਦ ਲਈ ਵਿਲਕਦਾ ਹੈ, ਇਸੇ ਤਰ੍ਹਾਂ ਹੀ ਮੇਰਾ ਵੀ ਹਾਲ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਮੈਂ ਤੇਰੇ ਕਿਹੜੇ ਗੁਰਸ਼ਬਦ Gurbani ਨਾਮ ਦੇ ਗੁਣ ਨੂੰ ਸਮਝਾਂ ਤੇ ਯਾਦ ਕਰਾਂ ਜੀ, ਤਾਂ ਜੋ ਮੈਨੂੰ ਗੁਣਹੀਣ ਨੂੰ ਤੂੰ ਰੱਖ ਲਵੇਂ ਜੀ, ਭਾਵ ਬਖਸ਼ ਲਵੇਂ ਜੀ ਤੇ ਆਪਣੇ ਨਾਲ ਲਾ ਲਵੇਂ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਮੇਰੀ ਉੱਤਮ ਸਖੀ, ਮੈਂ ਆਪਣੇ ਕੰਤ ਤੋਂ ਬਿਨਾਂ ਉਦਾਸ ਹਾਂ ਜੀ। ਮੈਨੂੰ ਦੱਸੋ, ਮੈਂ ਪਤੀ ਪਰਮੇਸ਼ਰ ਨੂੰ ਕਿਸ ਤਰ੍ਹਾਂ ਤੇ ਕਦੋਂ ਆਪਣੀਆਂ ਅੱਖਾਂ ਨਾਲ ਵੇਖਾਂਗੀ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਸਖੀ, ਮੈਨੂੰ ਸਭ ਹੋਰ ਰਸ ਭੋਗਣ ਭੋਗਣੇ ਭੁੱਲ ਗਏ ਹਨ ਜੀ, ਕਿਉਂਕਿ ਬਿਨਾਂ ਪ੍ਰੀਤਮ ਪਰਮੇਸ਼ਰ ਦੇ ਹੋਰ ਹੋਰ ਰਸ ਕਿਸੇ ਲੇਖੇ ਵਿੱਚ ਨਹੀਂ ਹਨ ਜੀ।
ਫਿਰ ਗੁਰੂ ਜੀ ਆਖਦੇ ਹਨ ਕਿ ਹੇ ਮੇਰੀ ਸਖੀ, ਜੋ ਮੈਂ ਕੱਪੜੇ ਆਪਣੇ ਤਨ ਉੱਤੇ ਪਾਏ ਹੋਏ ਹਨ ਉਹ ਵੀ ਮੈਨੂੰ ਸੁਖਲਾ ਸੁਖਦਾਈ ਨਹੀਂ ਲੱਗਦੇ ਅਤੇ ਨਾ ਕੋਈ ਵੇਸ ਮੈਨੂੰ ਚੰਗਾ ਲੱਗਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਗੁਰਮੁਖ ਜੀਵ ਰੂਪ ਸਖੀਆਂ ਨੇ ਪਿਆਰੇ ਪਰਮੀ ਪ੍ਰੀਤਮ ਪਰਮੇਸ਼ਰ ਨੂੰ ਗੁਰਸ਼ਬਦ Gurbani ਨਾਮ ਦੁਆਰਾ ਜਾਣਿਆ ਹੈ ਜੀ, ਉਹਨਾਂ ਅੱਗੇ ਮੇਰਾ ਪ੍ਰਣਾਮ ਹੈ ਜੀ, ਉਹ ਧੰਨ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਸਖੀ, ਮੈਂ ਪਰਮੇਸ਼ਰ ਪ੍ਰਭ ਨੂੰ ਮਿਲਣ ਲਈ ਸਭ ਤਰ੍ਹਾਂ ਦਾ ਸ਼ਿੰਗਾਰ ਕੀਤਾ ਹੈ ਜੀ, ਪਰ ਬਿਨਾਂ ਪਰਮੇਸ਼ਰ ਪ੍ਰੀਤਮ ਦੇ ਇਹ ਕਿਸੇ ਕੰਮ ਨਹੀਂ ਆਉਂਦਾ ਜੀ। ਫਿਰ ਗੁਰੂ ਜੀ ਆਖਦੇ ਨੇ, ਸਖੀ, ਜੇ ਪਤੀ ਪਰਮੇਸ਼ਰ ਮੇਰੀ ਬਾਤ ਹੀ ਨਾ ਪੁੱਛੇ ਤਾਂ ਸਭ ਸ਼ਿੰਗਾਰ ਜੋਬਨ ਵਿਅਰਥ ਹੈ ਜੀ। ਫਿਰ ਗੁਰੂ ਜੀ ਆਖਦੇ ਨੇ, ਸਖੀ, ਉਹ ਗੁਰਮੁਖ ਰੂਪ ਸੁਹਾਗਣਾ ਧੰਨ ਧੰਨ ਹਨ ਜੀ, ਜਿਨ੍ਹਾਂ ਦੇ ਹਿਰਦੇ ਅੰਦਰ ਪਤੀ ਪਰਮੇਸ਼ਰ ਗੁਰਸ਼ਬਦ Gurbani ਨਾਮ ਦੁਆਰਾ ਸਮਾਇਆ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਨੇ, ਸਖੀ, ਮੈਂ ਉਹਨਾਂ ਗੁਰਮੁਖ ਰੂਪ ਸੁਹਾਗਣਾ ਤੋਂ ਸਦਕੇ ਜਾਂਦੀ ਹਾਂ ਜੀ, ਮੈਂ ਉਹਨਾਂ ਦੇ ਪੈਰ ਧੋਂਦੀ ਹਾਂ ਜੀ। ਫਿਰ ਗੁਰੂ ਜੀ ਆਖਦੇ ਨੇ, ਸਖੀ, ਜਦੋਂ ਤੱਕ ਮੇਰੇ ਅੰਦਰ ਦਵੈਤ ਭਾਵ ਭਰੇ ਹੋਏ ਸਨ ਉਦੋਂ ਤੱਕ ਮੈਂ ਪਰਮੇਸ਼ਰ ਪ੍ਰਭ ਨੂੰ ਦੂਰ ਜਾਣਿਆ ਸੀ ਜੀ। ਫਿਰ ਗੁਰੂ ਜੀ ਆਖਦੇ ਨੇ, ਸਖੀ, ਜਦੋਂ ਮੈਨੂੰ ਗੁਰਸ਼ਬਦ Gurbani ਨਾਮ ਦੁਆਰਾ ਪੂਰਾ ਸਤਿਗੁਰ ਮਿਲਿਆ ਜੀ ਤਾਂ ਮੇਰੀਆਂ ਸਭ ਆਸਾਂ ਮਨਸਾ ਪੂਰੀਆਂ ਹੋ ਗਈਆਂ ਜੀ। ਫਿਰ ਗੁਰੂ ਜੀ ਆਖਦੇ ਨੇ, ਹੇ ਸਖੀ, ਜਦੋਂ ਮੈਂ ਗੁਰਸ਼ਬਦ Gurbani ਨਾਮ ਦੁਆਰਾ ਸਭ ਸੁੱਖਾਂ ਨੂੰ ਪਾ ਲਿਆ ਜੀ ਤਾਂ ਪਤੀ ਪਰਮੇਸ਼ਰ ਭਰਪੂਰ ਹੈ, ਉਹ ਵਿਆਪਕ ਹੈ, ਸਭਨਾਂ ਵਿੱਚ ਹੈ, ਉਹ ਨਜ਼ਰ ਆਇਆ ਜੀ। ਦਾਸ ਨਾਨਕ ਦਾ ਕਥਨ ਹੈ ਜੀ ਕਿ ਹੇ ਸਖੀ, ਗੁਰਸ਼ਬਦ Gurbani ਨਾਮ ਰੂਪ ਸਤਿਗੁਰ ਦੇ ਚਰਨੀ ਲੱਗ ਕੇ ਮੈਂ ਪਰਮੇਸ਼ਰ ਹਰ ਦਾ ਪ੍ਰੇਮ ਮਾਣਿਆ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ, ਗੁਰਮੁਖ ਜਗਿਆਸੂ ਦੇ ਮਨ ਵਿੱਚ ਸਦਾ ਪਰਮੇਸ਼ਰ ਪ੍ਰਭ ਨੂੰ ਮਿਲਣ ਦੀ ਤੀਬਰ ਤਾਂਘ ਇੱਛਾ ਬਣੀ ਰਹਿੰਦੀ ਹੈ ਜੀ, ਅਤੇ ਇਹ ਵੀ ਸਦਾ ਸਦੀਵੀ ਹੈ ਜੀ, ਕਿਸੇ ਵੀ ਬਹਾਨੇ ਨਾਲ ਟਾਲੀ ਨਹੀਂ ਜਾ ਸਕਦੀ।
ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਨੂੰ ਮਿਲਾਉਣ ਵਿੱਚ ਕੇਵਲ ਅਤੇ ਕੇਵਲ ਗੁਰਸ਼ਬਦ Gurbani ਨਾਮ ਦੁਆਰਾ ਸਤਿਗੁਰ ਹੀ ਸਹਾਈ ਹੋ ਸਕਦਾ ਹੈ ਜੀ। ਬਿਨਾਂ ਸਤਿਗੁਰ ਦੇ ਮਿਲਿਆਂ ਜਗਿਆਸੂ ਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ ਸੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਸਾਰੇ ਭਰਮ ਮਨ ਤਨ ਵਿੱਚੋਂ ਨਿਕਲ ਜਾਂਦੇ ਹਨ ਜੀ, ਦ્વੈਤ ਭਾਵ ਖਤਮ ਹੋ ਜਾਂਦੇ ਹਨ, ਉਦੋਂ ਤੱਕ ਜੀਵ ਸੰਤੁਲਨ ਨਹੀਂ ਹੁੰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦੁਆਰਾ ਸਤਿਗੁਰੂ ਨੂੰ ਮਿਲ ਕੇ ਪਰਮੇਸ਼ਰ ਪ੍ਰਭ ਨੂੰ ਮਿਲ ਪੈਣ ਨਾਲ ਜੀਵ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।